ਇੱਥੇ ਤੇਰੇ ਪਾਣੀ ਵੀ ਆਉਂਦਾ ਪਿੰਡ ਦਾ?
ਹਾਂ, ਆਉਂਦਾ ਗਾ।
ਤੇ ਉਦੋਂ ਫਿਰ?
ਆ ਜਾਂਦਾ, ਕੋਈ ਗੱਲ ਨਹੀਂ, ਸੁੱਕੀ ਸਾਕੀ ਨਹੀਂ ਪਰ।
ਸੁੱਕੀ ਨਹੀਂ?
ਨਾ, ਐਡਾ ਐਡਾ ਖੜ ਗਿਆ ਸੀ।
ਠੀਕ ਹੈ। ਉਹ ਕਿਵੇਂ ਆ ਭੁੱਲਰਾ?
ਠੀਕ ਆ।
ਕੀ ਬਣਾਉਂਦਾ ਫਿਰਦਾ ਹੈ?
ਆ ਜਮਾਰ ਜੀ ਦੇ ਸੀ ਯਾਰ।
ਅੱਛਾ।
ਮੈਂ ਪਾਣੀ ਲਾ ਦਾਂ ਇਹਨੂੰ, 10-12 ਦਿਨ ਹੋ ਗਏ ਬੀਜੀ ਨੂੰ।
ਇਹ ਕਿਹੜੀ ਹੈ?
ਇਹ ਜੰਬੋ ਸੁਪਰ ਆ।
ਇਹ ਉਹੀ ਹੈ ਜਿਹੜੀ ਕਹਿੰਦੇ ਸੀ 2 ਕਿਲੋ ਪੈਂਦੀ ਹੈ?
ਹਾਂ।
ਉਹ ਯਾਰ, ਇਹ ਤਾਂ ਪੂਰੀ ਸੰਘਣੀ ਹੋਈ ਖੜੀ ਆ।
ਆਪਾਂ 2 ਕਿਲੋ ਪਰ ਬੀਜੀ ਸੀ ਯਾਰ।
ਠੀਕ ਹੈ ਯਾਰ, ਮੈਂ 5 ਕਿਲੋ ਪਾਈ ਹੈ, ਮੇਰਾ ਤਾਂ ਅੱਧਾ ਵਾਹਣ ਵਿਹਲਾ ਪਿਆ।
ਤੇ ਤੈਨੂੰ ਮੈਂ ਉਹਦੇ ਆਖਿਆ ਸੀਗਾ।
ਉਹ ਬਸ ਊਂ ਹੀ ਯਾਰ, ਮੈਨੂੰ ਐ ਸੀਗਾ, ਮੈਂ ਕਿਹਾ ਕਿੱਥੇ ਰਹੂਗੀ, ਹੋਣੀ ਨਹੀਂ। ਮੈਂ ਕਿਹਾ ਭਾਵੇਂ ਜਿੱਥੇ ਮੇਰਾ 5 ਕਿਲੋ ਰਹਿ ਜਾਂਦਾ।
ਆਹ ਦੇਖ ਲੈ।
ਮੈਂ ਕਿਹਾ ਇਹ 2 ਕਿਲੋ ਨਾਲ ਕੀ ਬਣ ਜਾਊਗਾ?
ਆਹ ਦੇਖ ਲੈ ਬਾਈ ਆਪਣੇ ਦਾ।
ਇਹ ਤਾਂ ਪੂਰਾ ਵਧੀਆ ਯਾਰ। ਮੰਨਦਾ ਸੀ, ਮੈਂ ਕਿਹਾ
ਪਰ ਬੀਜੀ ਸੀਗੀ, 15-15 ਫੁੱਟ ਕੱਦ ਸੀ।
ਅੱਛਾ।
ਇੱਕ ਗੱਟਾ ਯੂਰੀਏ ਦਾ ਪਾਇਆ।
ਠੀਕ ਹੈ। ਇੱਥੇ ਤੇਰੇ ਪਾਣੀ ਵੀ ਆਉਂਦਾ ਪਿੰਡ ਦਾ?
ਹਾਂ, ਆਉਂਦਾ ਗਾ।
ਤੇ ਉਦੋਂ ਫਿਰ?
ਆ ਜਾਂਦਾ, ਕੋਈ ਗੱਲ ਨਹੀਂ, ਸੁੱਕੀ ਸਾਕੀ ਨਹੀਂ ਪਰ।
ਸੁੱਕੀ ਨਹੀਂ?
ਨਾ, ਐਡਾ ਐਡਾ ਖੜ ਗਿਆ ਸੀ।
ਠੀਕ ਹੈ। ਕਿੰਨੇ ਦਿਨ ਰੱਖ ਲਈ ਤੂੰ ਇਹ?
ਮੇਰੇ ਤਾਂ ਖੜੀ ਆ 3 ਮਹੀਨੇ।
3 ਮਹੀਨੇ, ਠੀਕ ਹੈ। ਤੇ ਵਾਢਾਂ ਕੈ ਲੈ ਗਿਆ ਸੀ?
ਵਾਢਾਂ ਦੋ।
ਦੋ?
ਜਮਾਂ 15-15 ਫੁੱਟ ਦੀਆਂ।
ਅੱਛਾ, ਦੂਜੀ ਵਾਢ ਤੇ ਨਿਸਰੀ ਨਹੀਂ?
ਨਾ, ਬੱਲੀ ਦੇਖੀ ਨਹੀਂ।
ਜਮਾਂ ਕੱਚੀ ਰਹੀ ਹੈ?
ਜਮਾਂ।
ਠੀਕ ਹੈ।
ਲੋਕ ਦੇਂਦੇ ਰਹੇ ਆ। ਵੀਡੀਓ ਬਣਾ ਕੇ ਲਿਜਾਂਦੇ ਰਹੇ ਕੈਮਰਿਆਂ 'ਚ।
ਅੱਛਾ, ਇਹ ਉਹੀ ਜਮਾਰ ਹੈ ਇਹ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮਿੱਠੀ ਕਿਵੇਂ ਹੈ?
ਪੂਰੀ ਵਧੀਆ, ਪਸ਼ੂ ਖਾਂਦੇ ਜਮਾਂ ਜੱਚ ਕੇ, ਕਦੇ ਨਹੀਂ ਛੱਡੀ।
ਠੀਕ ਹੈ। ਤੇ ਹੌਂਕਦੇ ਨਹੀਂ ਪਸ਼ੂ?
ਨਾ, ਕੋਈ ਪ੍ਰੋਬਲਮ ਨਹੀਂ ਆਈ, ਕਦੇ ਭਾਰ ਨਹੀਂ ਪਿਆ।
ਅੱਛਾ, ਪਰ ਤਾਂ ਵਧੀਆ ਯਾਰ।
ਸਵਾ ਕਿੱਲਾ ਬੀਜਿਆ ਸੀ ਭਾਰਾ।
ਮੈਨੂੰ ਤਾਂ ਡਾਕਟਰ ਕਹਿ ਕੇ ਗਿਆ ਸੀ, ਕਹਿੰਦਾ ਜਮਾਰ ਜੀ ਨਾ ਬੀਜੀਂ ਯਾਰ, ਭਾਰ ਪੈਣ ਲੱਗ ਜਾਂਦਾ ਪਸ਼ੂ।
ਨਾ, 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 ਆਪਣੇ ਤਾਂ ਕਦੇ ਪ੍ਰੋਬਲਮ ਆਈ ਨਹੀਂ।
ਠੀਕ ਹੈ। ਉਹ ਪਤਾ ਨਹੀਂ ਭਰੇ ਉਹ ਜਿਹੜੇ ਦੇਸੀ ਜਿਹੇ ਬੀਜ ਆਪਣੇ ਪਹਿਲਾਂ ਵਾਲੇ ਗਰਮ ਆ ਯਾਰ।
ਅਸੀਂ ਬੀਜਦੇ ਸੀ ਪਹਿਲਾਂ, ਉਹ ਪਸ਼ੂ ਖਾਂਦੀ ਨਹੀਂ ਉਹਨੂੰ।
ਠੀਕ ਹੈ।
4 ਸਾਲ ਹੋ ਗਏ ਤੇ ਇਹ ਟੋਕਾ ਨਹੀਂ ਲਵਾਇਆ, ਮੇਰਾ ਭਰਾ ਮੁੱਕੇ ਨੂੰ 4 ਸਾਲ ਹੋ ਗਏ। ਉਵੇਂ ਜੋਕਰ ਵੱਢਦੀ ਆ ਮਸ਼ੀਨ।
ਉਹ ਅਸੀਂ ਤਾਂ ਭਰਾਵਾ ਖੇਡੀ ਜਾਂਦੇ ਆ, ਕਦੇ ਮੈਂਸ ਨੂੰ ਪਾਇਆ, ਕਦੇ ਉਹਦੇ ਮੂਹਰੋਂ ਚੱਕ ਕੇ ਰੂੜੀ ਤੇ ਸਿੱਟਿਆ।
ਨਾ, ਨਾ, ਅਸੀਂ ਨਹੀਂ ਨਾ, ਨਾ।
ਸਾਡਾ ਤਾਂ ਆਹੀ ਹਾਲ ਰਹਿੰਦਾ। 15 ਫੁੱਟ ਕੱਦ ਤਾਂ ਬਹੁਤ ਲੈ ਗਈ ਸੀ ਯਾਰ।
ਬਹੁਤ, ਬਹੁਤ।
ਤੇ ਸਪਰੇਆਂ ਕਿੰਨੀਆਂ ਕਰੀਆਂ?
ਇੱਕ।
ਇੱਕ ਸਪਰੇ?
ਕੋਈ ਪਤਲੀ
ਕਾਲਾ ਹੋ ਜਾਣਾ ਯਾਰ ਸਪਰੇਆਂ ਕਰ ਕਰਕੇ।
ਤੁਹਾਨੂੰ ਕੀ ਆਖਣਾ ਬਾਈ।
ਠੀਕ ਹੈ, ਤੇ ਯੂਰੀਆ ਕਿੰਨੀ ਦਿੱਤੀ ਸੀ?
ਇੱਕ ਗੱਟਾ।
ਅਖੀਰ ਤੱਕ। ਫਿਰ ਤਾਂ ਵਧੀਆ ਯਾਰ, ਇਹ ਤਾਂ ਕੰਮ ਹੀ ਠੀਕ ਹੈ ਯਾਰ, ਮੈਂ ਤਾਂ ਆਪ ਇਹੀ ਲਾਉਂਗਾ। ਤੇ ਆ ਪੈਕਟ ਜੇ ਕਿਹੜੇ ਰੱਖੀ ਬੈਠਾ?
ਇਹ ਹੱਥ ਨਹੀਂ ਬੀਜਣੀ ਹੈ ਭਰਾਵਾ, ਅੱਜ ਕਿੱਲਾ ਥਾਂ ਬੀਜਾਂਗੇ ਆਪਾਂ।
ਅੱਛਾ, ਇਹੀ ਹੈ ਕਿ ਉਹ?
ਹਾਂ, ਦੇਖ ਲੈ। ਆਪਾਂ ਤਾਂ ਕਿੱਲਾ ਹੋਰ ਬੀਜਣੀ ਆ, ਦੋ ਕਨਾਲਾਂ ਬੀਜ ਛੱਡੀ ਆ।
ਐਡਵਾਂਟਾ ਦੀ ਜੰਬੋ ਸੁਪਰ ਹੈ। ਤੇ ਮੈਂ ਵੀ ਫਿਰ ਇਹੀ ਬੀਜਦਾ ਯਾਰ।
ਠੀਕ ਹੈ।
ਐਤਕੀਂ ਤਾਂ ਜਿਹੜਾ ਕੁਝ ਹੋ ਗਿਆ, ਹਵਾ ਗਿਆ।
ਤੂੜੀ ਵਰਗਾ ਨੀਰਾ ਬਣਦਾ ਜਮਾਂ ਦਾ।
ਠੀਕ ਹੈ, ਜਿਹੜਾ ਵਾਹਣ ਰਹਿੰਦਾ ਹੁਣ ਉਹੀ ਬੀਜੂ ਮੈਂ ਵੀ।
ਹਾਂ।
ਬਸ 2 ਕਨਾਲ ਪਾ ਦਿਆ ਕਰਾਂਗੇ, ਆਹੀ 2 ਕਿਲੋ ਕਨਾਲ ਦੀ ਬਹੁਤ ਹੈ।
ਬਹੁਤ।
ਉਹ ਤਾਂ ਪੂਰਾ ਜਮਾਂ ਐਨ ਯਾਰ ਹਰਾ ਪਿਆ ਵਾਹਣ ਸਾਰਾ।
ਐਵੇਂ 2 ਸੇ ਡੀਏਪੀ ਪਾਈ ਆ ਨਾਲ ਇਹਦੇ ਬਸ।
ਮੇਰੇ ਨਾਲ ਜਮਾਰ ਜੀ ਨਾਲ ਉਹ ਖੱਟੀ ਜੀ ਹੋਈ ਜਾਂਦੀ ਹੈ ਯਾਰ। ਇਹ ਤਾਂ ਬਹੁਤ
ਹਜੇ ਤਾਂ ਮੰਨ ਮੇਮਣੇ ਮੂਮਣੇ ਖਿੱਚੀ ਜਾਂਦੇ ਵਿੱਚੋਂ ਨਾਲੇ।
ਹੈਂ? ਇਹ ਬੀਜੀ ਕਿਵੇਂ ਆ ਯਾਰ ਤੂੰ?
ਇਹ ਸੁਪਰ ਪਾ ਕੇ ਬੀਜੀ ਆ।
ਅੱਛਾ।
2-3 ਕਿਲੋ ਪਾ ਲਈ ਸੁਪਰ। ਸੁਪਰ ਨਾਲ ਬੀਜੀ ਆ।
ਪੈਰੀਂ ਹੱਥਾਂ ਵਾਲੇ ਹਲ ਨਾਲ।
ਹੱਥਾਂ ਵਾਲੇ ਨਾਲ। ਠੀਕ ਹੈ, ਤਾਂ ਵਧੀਆ, ਫਿਰ ਤਾਂ ਬਲਦ ਬਣ ਗਿਆ ਸੀ।
ਹਾਂ, ਬਲਦ ਬਣ ਗਿਆ।
ਇਹ ਵੀ ਠੀਕ ਹੈ।
ਹਾਂ।
ਚੰਗਾ ਹੈ।